ਸਾਰਿਆਂ ਤੋਂ ਪਹਿਲਾਂ ਤਾਂ ਵੱਡੀ ਗੱਲ ਇਹ ਹੈ ਵੀ ਸਾਡੇ ਜੂਨੀਅਰ ਵਕੀਲਾਂ ਕੋਲੇ ਚੈਂਬਰਾਂ ਦੀ ਘਾਟ ਹੈ ਜੀ, ਉਹ ਹੱਲ ਕਰਨ ਦੀ ਕੋਸ਼ਿਸ਼ ਕਰਾਂਗੇ ਜਿੰਨਾ ਵੀ ਸਾਥੋਂ ਹੋਇਆ। ਸੈਕਟਰੀ ਦਾ ਅਹੁਦਾ ਤਾਂ ਮੇਨ ਹੀ ਆ ਗਿਆ ਜੀ, ਠੀਕ ਹੈ ਜੀ। ਸੈਕਟਰੀ ਨੇ ਬਾਰ ਦੇ ਵਿੱਚ ਡਿਸਪਲਿਨ ਬਣਾ ਕੇ ਰੱਖਣਾ ਹੁੰਦਾ। ਮੈਂ ਆਪਦੇ ਸਾਰੇ ਫਰਜ਼ ਬਾਰ ਦੇ ਪੂਰੇ ਕਰੂੰਗਾ, ਰਹਿੰਦੇ ਕੰਮ ਵੀ ਹੈ ਜਿਹੜੇ ਉਹ ਵੀ ਪੂਰੇ ਕਰਾਂਗੇ ਤੇ ਸਾਰਿਆਂ ਨੂੰ ਨਾਲ ਲੈ ਕੇ ਚੱਲਾਂਗੇ। ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਮੈਂ ਮਨਿੰਦਰ ਸਿੰਘ ਸਿੱਧੂ ਐਡਵੋਕੇਟ ਬਾਰ ਵੱਲੋਂ ਸਰਬਸੰਮਤੀ ਨਾਲ ਸੈਕਟਰੀ ਚੁਣਿਆ ਗਿਆ। ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਮੈਂ ਮਨਿੰਦਰ ਸਿੰਘ ਸਿੱਧੂ ਐਡਵੋਕੇਟ ਬਾਰ ਵੱਲੋਂ ਸਰਬਸੰਮਤੀ ਨਾਲ ਸੈਕਟਰੀ ਚੁਣਿਆ ਗਿਆ। ਮੈਂ ਆਪਦੇ ਸਾਰੇ ਫਰਜ਼ ਬਾਰ ਦੇ ਪੂਰੇ ਕਰੂੰਗਾ, ਰਹਿੰਦੇ ਕੰਮ ਵੀ ਹੈ ਜਿਹੜੇ ਉਹ ਵੀ ਪੂਰੇ ਕਰਾਂਗੇ ਤੇ ਸਾਰਿਆਂ ਨੂੰ ਨਾਲ ਲੈ ਕੇ ਚੱਲਾਂਗੇ। ਤੇ ਮੈਂ ਸਾਰਿਆਂ ਦਾ ਧੰਨਵਾਦ ਕਰਦਾ ਜਿਨ੍ਹਾਂ ਨੇ ਮੈਨੂੰ ਮਾਣ ਬਖਸ਼ਿਆ ਸਰਬਸੰਮਤੀ ਨਾਲ। ਸੈਕਟਰੀ ਦਾ ਅਹੁਦਾ ਤਾਂ ਮੇਨ ਹੀ ਆ ਗਿਆ ਜੀ, ਠੀਕ ਹੈ ਜੀ। ਸੈਕਟਰੀ ਨੇ ਬਾਰ ਦੇ ਵਿੱਚ ਡਿਸਪਲਿਨ ਬਣਾ ਕੇ ਰੱਖਣਾ ਹੁੰਦਾ, ਪ੍ਰਧਾਨ ਨਾਲ ਸਹਿਯੋਗ ਦੇਣਾ ਹੁੰਦਾ, ਬਾਰ ਤੇ ਬੈਂਚ ਦਾ ਰਿਸ਼ਤਾ ਬਣਾ ਕੇ ਰੱਖਣਾ ਹੁੰਦਾ ਜੀ। ਸਾਰਿਆਂ ਤੋਂ ਪਹਿਲਾਂ ਤਾਂ ਵੱਡੀ ਗੱਲ ਇਹ ਹੈ ਵੀ ਸਾਡੇ ਜੂਨੀਅਰ ਵਕੀਲਾਂ ਕੋਲੇ ਚੈਂਬਰਾਂ ਦੀ ਘਾਟ ਹੈ ਜੀ, ਉਹ ਹੱਲ ਕਰਨ ਦੀ ਕੋਸ਼ਿਸ਼ ਕਰਾਂਗੇ ਜਿੰਨਾ ਵੀ ਸਾਥੋਂ ਹੋਇਆ, ਤੇ ਦੂਜਾ ਸਾਡੇ ਬਾਰ ਦੀ ਮਰਿਆਦਾ ਨੂੰ ਬਣਾ ਕੇ ਰੱਖਾਂਗੇ।